ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਰਵਿੰਦਰ ਸਿੰਘ ਬਿਰਕ ਸਰਦਾਰ ਸਰਵਨ ਸਿੰਘ ਬਲਣ ਡੀਐਸਪੀ ਫਲੋਰ ਦੀ ਰਹਿਨਮਾਈ ਹੇਠ ਜੋ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਚੋਰੀਆਂ ਦੁਕਾਨਾਂ ਦੇ ਸ਼ਟਰ ਟੁੱਟਣੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ 'ਚ ਬੱਦ ਪਈਆਂ ਕੋਠੀਆਂ ਜਾਂ ਘਰਾਂ 'ਚ ਉੱਤੇ ਪਿਆ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ ਇਹ ਬੰਦਾ ਅਸੀਂ ਜਿਹੜਾ ਕੱਲ ਗ੍ਰਿਫਤਾਰ ਕੀਤਾ ਇਹਨੂੰ ਇਹ ਬੰਦਾ 22 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ 4 ਸਾਲ ਦੀ ਸਜ਼ਾ ਇਹ ਕੱਟ ਕੇ ਆਇਆ ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ ਇਹ ਵਾਸੀ ਤ੍ਰੇਤੀ ਦਾ ਰਹਿਣ ਵਾਲਾ ਜੀ ਇਹ 4 ਸਾਲ ਬਾਅਦ ਜੇਲ੍ਹ ਚੋਂ ਆਇਆ ਜਦੋਂ ਦਾ ਜੇਲ੍ਹ ਚੋਂ ਆਇਆ ਉਦੋਂ ਤੋਂ ਇਹਨੇ ਆ ਕੇ 8 ਵਾਰ ਦਾ ਤਨਹੂ ਇਲਜ਼ਾਮ ਦਿੱਤਾ ਕਿਸੇ ਦਿਨ ਵੀ ਘਰੇ ਨਹੀਂ ਟਿਕਿਆ ਦਿੱਲੀ ਜਿਹੜਾ ਇਹ ਵਾਰਦਾਤ ਕਰਦਾ ਸੀਗਾ ਰੁੜਕਾ ਕਰਾਂ ਤਿੰਨ ਕੋਠੀਆਂ ਨੇ ਤੋੜੀਆਂ ਨੇ ਰੁੜਕਾ ਖੁਰ ਦੇ ਵਿੱਚ ਉਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉਥੋਂ ਨੇ ਚੋਰੀ ਕੀਤਾ ਇੱਕ ਸੁਮਿਤ ਚੋਹਾਨ ਵਾਸੀ ਰੁੜਕਾ ਕਲਾ ਉਹਦੇ ਘਰ ਚ ਪਹਿਲੋਂ ਇਹਨੇ ਆਉਂਦੇ ਆਈ ਫਸ ਚੋਰੀ ਉਥੋਂ ਕੀਤੀ ਆ ਉਥੋਂ ਇਹਨੇ ਇੱਕ ਮੰਦੀ ਤੇ ਇੱਕ ਜੋੜਾ ਸੋਨੇ ਦੀਆਂ ਵਾਲੀਆਂ ਜਿਹੜੀਆਂ ਉਥੋਂ ਚੋਰੀ ਕੀਤੀਆਂ ਨੈਸਟਰੀ ਇਹਨੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ ਜਿਹੜੇ ਉਹ ਬੰਦੇ ਘਰ ਚ ਸੁੱਤੇ ਪਏ ਸੀ ਕੋਲਣ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਥੋਂ ਇਹਨੇ ਇੱਕ ਸੋਨੇ ਦੀ ਚੈਨ ਕਰੀਬ 1.5 ਟੋਲੇ ਦੀ ਹੈਗੀ ਆ ਤੇ ਉਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਬਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਚੰਜਰਾਂ ਦਾ ਜਿਹੜਾ ਉਥੋਂ ਨੇ ਚੋਰੀ ਕੀਤਾ ਹੈ ਤੇ ਨਾਲ ਕੋਈ ਬੰਦਾ ਕੀ ਵਰਮ ਪੰਜਾਬ ਤੋਂ ਨਹੀਂ ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਉਹ ਖੁਸ਼ਕੀ ਖੁਸ਼ਕੀ ਨਾਂ ਦਾ ਬੰਦਾ ਆ ਉਹ ਲੋਕਲ ਗੁਰਾਇਆਂ ਦਾ ਰਹਿਣ ਵਾਲਾ ਉੱਤੇ ਵੀ ਰੇਡ ਕੀਤੀ ਆ ਉਹ ਹਾਲੇ ਘਰੋਂ ਭੱਜਿਆ ਹੋਇਆ ਪਹਿਲਾਂ ਜਿਹੜੇ ਕਾਮ ਵਿੱਚ ਰੇਡ ਸੀਗਾ ਇਹਦੇ ਖਿਲਾਫ ਪਹਿਲੋਂ ਚਾਰ ਮਕਦਮੇ ਦਰਜ ਸੀਗੇ ਇੱਕ ਮਕਦਮਾ ਐਨਡੀਪੀਐਸ ਸਿਕੜ ਦਾ ਇੱਕ ਐਕਸਾਈਡ ਦਾ ਤੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗੇ ਕੋਈ ਬੈਂਕ ਬਣਾਇਆ ਹੋਇਆ ਸੀ ਕਿ ਤਬਾਈ ਕਿ ਕਰੇ ਨਹੀਂ ਇਹਨਾਂ ਇਹਨੇ ਆਣ ਕੇ ਹਾਲੇ ਪਹਿਲੀਆਂ ਚੋਰੀਆਂ ਨਿਕਲਦੀਆਂ ਨੇ ਕੀਤੀਆਂ ਨੇ ਦੂਜੀ ਚੋਰੀਆਂ ਦੇ ਵਿੱਚ ਇਹਨੂੰ ਖੁਸ਼ਕੀ ਨੂੰ ਵੀ ਨਾਲ ਇਹਨੇ ਮਿਲਾ ਲਿਆ ਸੀਗਾ ਇਸ ਦੌਰਾਨ ਇਹਦੇ ਕੋਲ ਕੁਝ ਨਕਦੀ ਬਰਾਮਦ ਹੋਈ 7000 ਦੇ ਕਰੀਬ ਜਿਹੜੀ ਆ ਨਕਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ 135 ਇਹਦੇ ਕੋਲ ਜਿਹੜੀਆਂ ਉਹ ਬਰਾਮਦ ਹੋਈਆਂ ਨੇ ਜਿਹਦੇ ਤਹਿਤ ਅਸੀਂ ਮੁਕਦਮਾ ਨੰਬਰ 144 ਜਿਹੜਾ ਐਨਡੀਪੀਐਸ ਐਕਟ ਔਰ ਥਿਉਰੀ ਦੀ ਧਰਾਵਾਂ ਲਾ ਕੇ ਇਹਨੂੰ ਤਰਜ ਕਰ ਦਿੱਤਾ ਗਿਆ ਜੀ ਗਹਿਣੇ ਦੇ ਬਰਾਮ ਹਾਂਜੀ ਗਹਿਣੇ ਬਰਾਮਤ ਹੋਏ ਨੇ ਕਾਫੀ ਗਹਿਣੇ ਬਰਾਮਤ ਹੋਏ ਨੇ ਚੈਨਾ سونے ਦੀ 1.5-2 ਤੋਲੇ ਦੀ ਆ ਤਿੰਨ ਜੋੜੇ ਵਾਲੀਆਂ ਦੇ ਆ ਇੱਕ ਵਾਰੀ ਟੁੱਟੀ ਹੋਈ ਆ ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਤ ਹੋਇਆ ਹੋਰ ਵੀ ਤਫ਼ਤੀਸ਼ ਕਰ ਰਹੇ ਆ ਹੋਰ ਵੀ ਇਹਦੇ ਕਾਫੀ ਹੈਗੇ ਨਿਕਲਦੇ ਉਸਾਰ ਨੇ ਔਰ ਜਿੰਨੇ ਸ਼ਟਰ ਤੁਹਾਡੇ ਕੋਲ ਆ ਚ ਇੱਕ ਅੱਲਾ ਜਾ ਕੇ ਸੱਬਲਣਾ ਤੋੜਦਾਂ ਸੀਗਾ ਬਲਾ ਅਟੈਪਟ ਹੁੰਦੀ ਬਚਾ ਹੋ ਜਾਂਦਾ ਸੀ ਉਹ ਪੁਲਿਸ ਇਰਾਨ ਨੂੰ ਗਸਤ ਬਹੁਤ ਜ਼ਿਆਦਾ ਇਸ ਕਰ ਇੱਕ ਦਿਨ ਇਹਨੇ ਇੱਥੇ ਤਹਿਸੀਲ ਤੇ ਜਾ ਕੇ ਵੀ 2 ਦਿਨ ਤੱਕਾਂ ਦਾ ਨਿਸ਼ਾਨਾ ਬਣਾਇਆ ਉੱਥੇ ਜਾ ਕੇ ਤੇ ਉੱਥੇ ਵੀ ਕੁਝ ਪਚਾਹ ਹੋ ਗਿਆ ਤੇ ਫਿਰ ਵੀ ਇਹਨੇ ਕਾਫੀ 8 ਵਾਰ ਦਾਤਾਂ ਨੂੰ ਇਲਜ਼ਾਮ ਦਿੱਤਾ 22 ਤਰੀਕ ਤੋਂ ਲੈ ਕੇ ਕੱਲ ਤੱਕ ਇਹਨੇ ਇਹ ਕਹਿੰਦੇ ਹਾਲੇ ਤਾਂ ਬਰਾਮਦ ਹੀ ਕਰਲੇ ਨੇ ਫੇਰ ਵੀ ਇਹ ਕੋਈ ਪਤਾ ਕਰਦੇ ਤਫਤੀਸ਼ ਕਰਦੇ ਵੀ ਜਿਹੜੇ ਹੋਰ ਇਹਨੇ ਚੋਰੀਆਂ ਕੀਤੀਆਂ ਨੇ ਜਿੱਥੇ ਕਹਨੇ ਵੇਚੇ ਨੇ ਉਹ ਵੀ ਤਫਤੀਸ਼ ਦੇ ਵਿੱਚ ਲਿਆ ਦੇਣਗੇ